ਹਾਂਜੀ, ਬਹੁਤ ਹੀ ਸਤਿਕਾਰਿਤ ਸਰੋਤਿਆਂ ਨੂੰ ਸਾਡੇ ਵੱਲੋਂ ਬੜੀ ਹੀ ਨਿਮਰਤਾ ਅਤੇ ਅਦਬ ਭਰੀ ਸਤਿ ਸ਼੍ਰੀ ਅਕਾਲ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਹੈ ਤੁਸੀਂ ਇਸ ਲੋਕ ਗੀਤ ਨੂੰ ਪਸੰਦ ਕਰੋਗੇ, ਆਪ ਗਾਓਗੇ, ਆਪਣੇ ਬੱਚਿਆਂ ਨੂੰ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਅਲੋਪ ਹੋ ਰਹੇ ਲੋਕ ਗੀਤਾਂ ਨੂੰ ਬਚਾ ਕੇ ਰੱਖੋਗੇ ਤੇ ਇਹਨਾਂ ਦੀ ਉਮਰ ਲੰਬੇਰੀ ਕਰੋਗੇ। ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਨੇ ਕਿ ਤੁਸੀਂ ਹਰ ਰੋਜ਼ ਸਾਡੇ ਲਈ ਬਹੁਤ ਸਾਰੀਆਂ ਦੁਆਵਾਂ ਮੰਗਦੇ ਹੋ ਤੇ ਬਹੁਤ ਸਾਰੇ ਕੰਪਲੀਮੈਂਟ ਦਿੰਦੇ ਹੋ, ਸਾਡਾ ਹੌਸਲਾ ਵਧਾਉਂਦੇ ਹੋ। ਅਸੀਂ ਤੁਹਾਡੇ ਧੰਨਵਾਦੀ ਹਾਂ ਤੇ ਤੁਹਾਡੇ ਹੌਸਲੇ ਦੀ ਬਦੌਲਤ ਅੱਜ ਫੇਰ ਅਸੀਂ ਤੁਹਾਡੇ ਸਨਮੁਖ ਸਨਮੁਖ ਹੋਏ ਹਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਉੱਚੇ ਤਾਂ ਖੇੜੇ ਵੇ ਹਲ ਜੁੜੇਂਦਾ ਵੇ ਕਿਵੇਂ ਆ, ਨੀਵੇਂ ਨੂੰ ਵਗਦੀ ਸੀ ਰਾਵੀ ਦਿਲਾਂ ਦਿਆ ਵੇ ਵਹਿਮੀਆਂ। ਉੱਚੇ ਤਾਂ ਖੇੜੇ ਵੇ ਹਲ ਜੁੜੇਂਦਾ ਵੇ ਕਿਵੇਂ ਆ, ਨੀਵੇਂ ਨੂੰ ਵਗਦੀ ਸੀ ਰਾਵੀ ਦਿਲਾਂ ਦਿਆ ਵੇ ਵਹਿਮੀਆਂ। ਸੱਸ ਜੋ ਭਰਦੀ ਤੇ ਨੂੰਹ ਨੂੰ ਚਕਾਵੇ ਵੇ ਕਿਵੇਂ ਆ, ਹੁਣ ਤਾਂ ਆਈ ਆ ਨਣਦਾਂ ਦੀ ਵਾਰੀ ਦਿਲਾਂ ਦਿਆ ਵੇ ਵਹਿਮੀਆਂ। ਸੱਸ ਜੋ ਭਰਦੀ ਤੇ ਨੂੰਹ ਨੂੰ ਚਕਾਵੇ ਵੇ ਕਿਵੇਂ ਆ, ਹੁਣ ਤਾਂ ਆਈ ਆ ਨਣਦਾਂ ਦੀ ਵਾਰੀ ਦਿਲਾਂ ਦਿਆ ਵੇ ਵਹਿਮੀਆਂ। ਰਲ ਮਿਲ ਸਖੀਆਂ ਪਾਣੀ ਨੂੰ ਵੇ ਕਿਮਿਆਂ। ਹੁਣ ਤਾਂ ਬਣ ਗਈ ਕੂੰਜਾਂ ਦੀ ਡਾਰੀ ਦਿਲਾਂ ਦਿਆ ਵੇ ਵਹਿਮੀਆਂ। ਰਲ ਮਿਲ ਸਖੀਆਂ ਪਾਣੀ ਨੂੰ ਗਈਆਂ ਵੇ ਕਿਮਿਆਂ। ਹੁਣ ਤਾਂ ਬਣ ਗਈ ਕੂੰਜਾਂ ਦੀ ਡਾਰੀ ਦਿਲਾਂ ਦਿਆ ਵੇ ਵਹਿਮੀਆਂ। ਆਵੇ ਸਿੰਗਾਰ ਰਲ ਖੇਤੀ ਵੇ ਕਰੀਏ ਵੇ ਕਿਮਿਆਂ। ਰਲ ਬੀਜੀਏ ਲੌਂਗ ਸੁਪਾਰੀ ਦਿਲਾਂ ਦਿਆ ਵੇ ਵਹਿਮੀਆਂ। ਆਵੇ ਸਿੰਗਾਰ ਰਲ ਖੇਤੀ ਵੇ ਕਰੀਏ ਵੇ ਕਿਮਿਆਂ। ਰਲ ਬੀਜੀਏ ਲੌਂਗ ਸੁਪਾਰੀ ਦਿਲਾਂ ਦਿਆ ਵੇ ਵਹਿਮੀਆਂ। ਲੌਂਗ ਤਾਂ ਚੁਣ ਚੁਣ ਸੱਜਣਾ ਨੇ ਖਾ ਲਏ ਵੇ ਕਿਮਿਆਂ। ਸੁਪਾਰੀ ਨੂੰ ਲੈ ਗਏ ਵਪਾਰੀ ਦਿਲਾਂ ਦਿਆ ਵੇ ਵਹਿਮੀਆਂ। ਲੌਂਗ ਤਾਂ ਚੁਣ ਚੁਣ ਸੱਜਣਾ ਨੇ ਖਾ ਲਏ ਵੇ ਕਿਮਿਆਂ। ਸੁਪਾਰੀ ਨੂੰ ਲੈ ਗਏ ਵਪਾਰੀ ਦਿਲਾਂ ਦਿਆ ਵੇ ਵਹਿਮੀਆਂ। ਆਵੇ ਸਿੰਗਾਰ ਰਲ ਖੇਤੀ ਵੇ ਕਰੀਏ ਵੇ ਕਿਮਿਆਂ। ਰਲ ਕੱਟੀਏ ਵੇ ਜ਼ਿੰਦਗੀ ਸੁਖਾਲੀ ਦਿਲਾਂ ਦਿਆ।
ਵੇ ਵੇ ਮੀਆਂ। ਆਵੇ ਸਿੰਘਾਂ ਰਲ ਖੇਤੀ ਵੇ ਕਰੀਏ ਵੇ ਕਿਮਿਆਂ, ਰਲ ਕੱਟੀਏ ਵੇ ਜ਼ਿੰਦਗੀ ਸੁਖਾਲੀ ਦਿਲਾਂ ਦਿਆ ਵੇ ਵੇ ਮੀਆਂ। ਸੱਸ ਜੋ ਆਖੇ ਉਹ ਕਰਨਾ ਹੀ ਪੈਂਦਾ ਵੇ ਕਿਮਿਆਂ। ਹੁਣ ਤਾਂ ਆਈ ਦਰਾਣੀ ਦੀ ਵਾਰੀ ਦਿਲਾਂ ਦਿਆ ਵੇ ਵੇ ਮੀਆਂ। ਸੱਸ ਜੋ ਆਖੇ ਉਹ ਕਰਨਾ ਹੀ ਪੈਂਦਾ ਵੇ ਕਿਮਿਆਂ। ਹੁਣ ਤਾਂ ਆਈ ਦਰਾਣੀ ਦੀ ਵਾਰੀ ਦਿਲਾਂ ਦਿਆ ਵੇ ਵੇ ਮੀਆਂ। ਉੱਚੇ ਤਾਂ ਖੇੜੇ ਵੇ ਹਲਟ ਜੋੜੇਂਦਾ ਵੇ ਕਿਮਿਆਂ, ਨੀਵੇਂ ਨੂੰ ਵਗਦੀ ਸੀ ਰਾਵੀ ਦਿਲਾਂ ਦਿਆ ਵੇ ਵੇ ਮੀਆਂ। ਉੱਚੇ ਤਾਂ ਖੇੜੇ ਵੇ ਹਲਟ ਜੋੜੇਂਦਾ ਵੇ ਕਿਮਿਆਂ, ਨੀਵੇਂ ਨੂੰ ਵਗਦੀ ਸੀ ਰਾਵੀ ਦਿਲਾਂ ਦਿਆ ਵੇ ਵੇ ਮੀਆਂ।
ਧੰਨਵਾਦ।